ਕਿਉਂਕਿ ਜਿਹੜਾ ਪੀਏ ਹੁੰਦਾ, ਜਿਵੇਂ ਅਸੀਂ ਪੁਜਾਰੀਆਂ ਤਾਂ ਹੈ ਹੀ ਨਹੀਂ, ਰਾਜੇ ਨੂੰ ਪੀਏ ਦੇ ਸਿਰ ਤੇ ਹੁੰਦਾ ਸਾਰਾ ਕੁਝ ਨਾ।
ਠੀਕ ਆ।
ਜਿਵੇਂ ਰਾਜੇ ਜਨਕ ਦਾ ਸੀਗਾ। ਅਕਬਰ ਦਾ ਕਿਹੜਾ ਸੀ ਅਕਬਰ ਦਾ?
ਬੀਰਬਲ।
ਹਾਂ, ਇਹ ਵੀਡੀਓ ਆਪਣੀ ਚੱਲੂ ਮਹਾਰਾਜ ਦੀ ਕਿਰਪਾ ਨਾਲ।
ਹੂੰ।
ਆਓ।
ਠੀਕ ਆ।
ਜਿਵੇਂ ਰਾਜੇ ਦਾ ਮੰਤਰੀ ਉਹਦੇ ਨਾਲ ਪੀਏ ਨਾਲ ਹੁੰਦਾ, ਗੁਰੂ ਗ੍ਰੰਥ ਸਾਹਿਬ ਦਾ ਗ੍ਰੰਥੀ ਨਾਲ ਹੁੰਦਾ, ਮੰਦਿਰ ਵਿੱਚ ਪੁਜਾਰੀ ਨਾਲ ਹੁੰਦਾ, ਅੱਲਾ ਦੇ ਵਿੱਚ ਮੀਆਂ ਉਹ ਜੋ ਆਪਾਂ ਨਵਾਜੀ ਹੁੰਦਾ ਹੈ ਹਨਾ।
ਠੀਕ ਆ।
ਉਹ ਲਿੰਕ ਆ ਬਾਈ, ਇਹ ਬ- ਆਪਾਂ ਨੂੰ ਰੱਬ ਨੇ ਮਿਲਾਇਆ ਨਾ। ਆਪਣੀ ਭਿੰਦਰਾ ਕਿਤੇ ਔਕਾਤ ਸੀਗੀ ਮੇਰੀ?
ਹੂੰ।
ਸੱਚੀ ਗੱਲ ਦੱਸ।
ਕਾਹਦੀ?
ਵੀ ਮੈਂ ਇੱਥੇ ਤੱਕ ਪਹੁੰਚ ਜਾਂਦਾ ਤਰਨਪ੍ਰੀਤ ਵੀਰ ਤੱਕ।
ਉਹ ਇਹ ਪਰਮਾਤਮਾ ਦੀ ਗੱਲ ਆ, ਇਹਦਾ ਇਹ ਮਤਲਬ ਨਹੀਂ ਕੌਣ ਕਿੱਥੇ ਤੱਕ ਪਹੁੰਚਦਾ, ਇਹਦਾ ਕੁਛ ਵੀ ਨਹੀਂ ਹੈ।
ਨਹੀਂ, ਤ- ਮੇਰੇ ਲਈ ਤਾਂ ਭਿੰਦਰਾ ਵੀਰੇ ਮੈਨੂੰ ਐਂ ਲੱਗਦਾ ਵੀ ਮੈਂ ਨਾ, ਮੈਂ ਕਦੇ ਸੋਚਿਆ ਨਹੀਂ ਸੀ ਬਾਈ।
ਚਲ।
ਮੈਂ ਸੋਚਿਆ ਜੀ ਆਪਣੀ ਜ਼ਿੰਦਗੀ ਇੱਥੇ ਨਿਕਲ ਜਾਣੀ ਆ। ਚੱਲ ਠੀਕ ਆ, ਵੀਹ ਪੱਚੀ ਸਾਲ ਹੋ ਗਏ, ਪੱਚੀ ਮਰ ਚੱਲ ਗਿਆ।
ਠੀਕ ਆ।
ਹੋਰ ਕੀ, ਆਪਾਂ ਨੇ ਬੇਰੇ ਢਾਲਣੇ ਇਹਦੇ ਤੋਂ।
ਹੂੰ।
ਆਪਣੇ ਕੋਲ ਮਹਾਲਕਸ਼ਮੀ ਆ ਜਿਹੜੀ ਨਰੈਣੀ ਆ, ਉਹ ਪਰ ਝਾੜੂ, ਕਈ ਮੈਨੂੰ ਕਹਿੰਦੇ ਵੀ ਝਾੜੂ ਲਾਇਆ ਨਾ।
ਹੂੰ, ਠੀਕ ਆ।
ਮੈਂ ਕਿਹਾ ਉਹ ਉੱਤੇ ਲਿਖਿਆ ਹੋਇਆ ਇਹ ਸਫਾਈ ਵਾਸਤੇ ਆ, ਜਾਂ ਏਦਾਂ ਵੀ ਮੰਦਿਰ ਆ ਜਾਂ ਕੋਈ ਵੀ ਆ ਨਾ।
ਹੂੰ।
ਇਹਦਾ ਝਾੜੂ ਆ ਜਿਹੜਾ ਕਿਸੇ ਨਾਲ ਲਿੰਕ ਨਹੀਂ ਹੈ, ਇਹ ਤਾਂ ਮੰਨਦਾ ਵੀਰੇ।
ਠੀਕ ਆ।
ਇਹ ਸਾਂਝਾ ਹੈ, ਜਿਵੇਂ ਧਰਮ ਸਾਂਝੇ ਨੇ।
ਹੂੰ।
ਝਾੜੂ ਆ ਜਿਹੜਾ ਵੀਰੇ ਸ਼ੁੱਕਰ ਗ੍ਰਹਿ ਦਾ ਸਭ ਨਾਲੋਂ ਬੜਾ ਹੈ, ਮਹਾਲਕਸ਼ਮੀ ਦਾ ਬੜਾ ਹੈ, ਕਿਉਂਕਿ ਸਫਾਈ ਕਰਦੀ ਆ।
ਠੀਕ ਆ।
ਲਕਸ਼ਮੀ ਮਹਾਲਕਸ਼ਮੀ ਆ ਜਿਹੜੀ ਨਰੈਣੀ ਆ ਵਿਸ਼ਨੂੰ ਭਗਵਾਨ ਦੀ, ਜਿਵੇਂ ਮਾਂ ਪਾਰਵਤੀ ਆ ਭੋਲੇਨਾਥ ਦੀ,
ਹੂੰ।
ਉਦਾਂ ਹੀ ਇਦਾਂ ਜਿਹੜੇ ਵੀਰੇ ਬਾਣੀਆਂ ਨੇ ਉਹ ਇਹ ਦੱਸਦੀਆਂ ਨੇ ਵੀ ਕਿਸੇ ਨਾਲ ਗਲਤ ਨਾ ਸੋਚ ਆ ਨਾ।
ਹੂੰ।
ਹੁਣ ਕਈ ਮੈਨੂੰ ਕਹਿੰਦੇ ਵੀ ਵੀ ਆਹ ਤੂੰ ਨਵਾਂ ਹੀ ਟ੍ਰੈਂਡ ਚਲਾ ਲਿਆ ਨਾ।
ਹੂੰ। ਠੀਕ ਆ।
ਵੀ ਇਦਾਂ ਹੈ। ਮੈਂ ਕਿਹਾ ਵੀ ਇਹ ਝਾੜੂ ਆ ਮਹਾਲਕਸ਼ਮੀ ਦਾ ਹਨਾ, ਮਾਤਾ ਸੀਤਲਾ ਦਾ,
ਠੀਕ ਆ।
ਧਰਤੀ ਮਾਤਾ ਦਾ ਝਾੜੂ, ਇਹ ਸਫਾਈ ਮਨ ਦੀ ਕਰਦਾ।
ਹੂੰ,
ਜਿਵੇਂ ਮਹਾਰਾਜ ਜੀ ਕਹਿੰਦੇ ਵੀ ਜਿਹੜੀ ਪਤਨੀ ਆ ਉਹ ਸਵੇਰੇ ਉੱਠ ਕੇ ਨਹਾ ਧੋ ਕੇ ਝਾੜੂ ਲਾਉਂਦੀ ਆ।
ਠੀਕ ਆ।
ਉਹ ਲਕਸ਼ਮੀ ਆ, ਸਰਸਵਤੀ ਆ, ਵਧੀਆ ਬੋਲਦੀ ਆ, ਉਹ ਗੰਦ ਸਾਫ਼ ਕਰ ਦਿੰਦੀ ਆ ਨਾ।
ਇਹ ਜਿਹੜਾ ਝਾੜੂ ਆ ਮਹਾਲਕਸ਼ਮੀ ਦਾ, ਇਹ ਅੰਦਰੋਂ ਸਫਾਈ ਕਰਦੀ ਆ ਵੀਰੇ।
ਠੀਕ।
ਝਾੜੂ ਇੱਕ ਥਾਂ ਦਾ ਨਹੀਂ ਫਿਰਦਾ,
ਬਿਲਕੁਲ।
ਗੁਰੂ ਗ੍ਰੰਥ ਸਾਹਿਬ ਕੋਲ ਹਰਿਮੰਦਰ ਸਾਹਿਬ ਚ ਵੀ ਫਿਰਦਾ। ਆਪਾਂ ਵਿਦਵਾਨ ਨਹੀਂ ਹੈਗੇ ਭਿੰਦਰ ਸਿੰਘ। ਮੇਰਾ ਇੱਕ ਜਰੀਆ ਮੇਲਾ ਦੇਖਣ ਦਾ ਹੈ ਬਸ। ਤੁਹਾਡੇ ਵਰਗੇ ਚਾਰ ਮਿੱਤਰ ਮਿਲ ਗਏ। ਆਪਾਂ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਸੀ ਹਨਾ,
ਠੀਕ ਹੈ।
ਵੀ ਚਾਰ ਭਾਈ ਹੋਣ, ਵੀ ਚਾਰ ਭਾਈ ਕਦੋਂ ਹੁੰਦੇ ਨੇ? ਜਦੋਂ ਵਧੀਆ ਬੰਦਾ ਚੱਲਦਾ ਬਾਈ,
ਠੀਕ ਹੈ।
ਉਹਨਾਂ ਦੇ ਕਨੈਕਟ ਬੋਲਦੇ ਨੇ ਨਾ।
ਹੂੰ।
ਚਾਰ ਭਾਈਆਂ ਦੇ ਮੰਨਦੇ ਹੋਈਏ, ਚਾਰ ਭਾਈ ਆਪਣੇ ਮੰਨਦੇ ਹੋਣ ਤੇ ਆਪਾਂ ਸ਼ਹਿਨਸ਼ਾਹ ਹੈ ਰੱਬ ਦੀ ਸਿਰ ਤੇ।
ਹੂੰ।
ਉਹ ਥਵਾਕ ਆ ਇੱਕ ਥਵਾਕ ਲਕਸ਼ਮੀ ਆ। ਜਿਵੇਂ ਝਾੜੂ ਦੇ ਵਿੱਚ, ਝਾੜੂ ਨੂੰ ਵੀ ਨਹੀਂ ਪਤਾ ਹੁੰਦਾ ਮੇਰੇ ਵਿੱਚ ਕਿੰਨੀ ਸਫਾਈ ਕਰ ਸਕਦਾ, ਮੇਰੇ ਵਿੱਚ ਤੀਲੀਆਂ ਕਿੰਨੀਆਂ ਨੇ।
ਹੂੰ, ਠੀਕ ਹੈ।
ਇਹ ਮਨ ਦੇ ਨਾਲ ਲਿੰਕ ਆਪਾਂ ਨੇ, ਕੋਈ ਦੁਰਾਚਾਰੀ ਨਾਲ ਕਿਸੇ ਨਾਲ ਆਪਾਂ ਨੇ ਬੈਰ ਵਿਰੋਧ ਨਹੀਂ ਹੈਗਾ। ਇਹ ਸਾਡੇ ਗੁਰੂਆਂ ਦਾ ਗਿਆਨ ਆ ਵੀਰੇ। ਸ਼ਾਸਤਰ ਨੇ ਜਿਹੜੇ ਉਹ ਦੱਸਦੇ ਨੇ।
ਠੀਕ ਹੈ।
ਤੇ ਜਿਵੇਂ ਡਿਗਰੀ ਆ ਉਹ ਉੱਥੇ ਦੀ ਬੋਲਦੀ ਆ ਵੀ ਕਿੱਥੇ ਦੀ ਆ, ਇਹ ਪਟਿਆਲੇ ਦੀ ਆ ਜਾਂ ਚੰਡੀਗੜ੍ਹ ਦੀ ਆ ਨਾ,
ਹੂੰ।
ਜਾਂ ਦਿੱਲੀ, ਕਿਤੇ ਦੀ ਵੀ ਯੂਨੀਵਰਸਿਟੀ ਆ, ਉਹ ਸੂਬੇ ਦੀ ਕਹਿ ਲਓ ਹਨਾ, ਸਟੇਟ ਦੀ ਕਹਿ ਲਓ ਹਨਾ।
ਬਿਲਕੁਲ।
ਉਹ ਬੱਚੇ ਨੂੰ ਪਤਾ ਹੁੰਦਾ ਵੀ ਮੈਂ ਪੀ ਐਚ ਡੀ ਕਿਵੇਂ ਪ੍ਰਾਪਤ ਕਰੀ ਆ। ਦੂਜਿਆਂ ਨੂੰ ਤਾਂ ਉਹ ਸਰਟੀਫਿਕੇਟ ਹੁੰਦਾ,
ਹੂੰ।
ਆਪਣੇ ਕੋਲ ਸਰਟੀਫਿਕੇਟ ਨਹੀਂ ਹੈਗੇ। ਆਪਣੇ ਕੋਲ ਆਏ ਆ ਵੀ ਰੱਬ ਦੀ ਕਿਰਪਾ ਵੀ ਆਪਾਂ ਕਿਹੜਾ ਬੈਠ ਸਕਦੇ ਆ, ਲੜ ਸਕਦੇ ਆ, ਆਪਾਂ ਬੈਠੇ ਆ। ਕਈ ਕਹਿੰਦੇ ਵੀ ਤੂੰ ਏਦਾਂ ਅੰਗਹੀਣਤਾ ਦਿਖਾਉਣਾ।
ਹੂੰ।
ਮੈਂ ਕਿਹਾ ਮੈਂ ਕਿਸੇ ਤੋਂ ਮੰਗਦਾ ਨਹੀਂ, ਮੈਂ ਤਾਂ ਰੱਬ ਤੋਂ ਮੰਗੂਗਾ ਜਿਨ੍ਹਾਂ ਦੇ ਤੁਹਾਨੂੰ ਬੜਾ ਕਰਨਾ ਨਾ।
ਹੂੰ। ਮੰਗਣਾ ਵੀ ਪਰਮਾਤਮਾ ਤੋਂ ਹੀ ਚਾਹੀਦਾ, ਜਿਵੇਂ ਉਹ ਕਹਿੰਦੇ ਮੰਗੋ ਸ਼ੀਸ਼ੇ ਦੇ ਦੇ ਖੁਸ਼ੀ ਸੇ ਔਰ ਕਹੇ ਨਾ ਕਿਸੀ ਸੇ। ਜਿਹੜਾ ਮੰਗੇ ਤੇ ਦੇ ਦੇ, ਮੰਗੇ ਕਹਿੰਦੇ ਵੀ ਉਹਦੇ ਕੋਲੋਂ ਹੀ ਮੰਗਣਾ।
ਬੋਲ ਬੋਲ। ਹੁਣ ਭਿੰਦਰ ਸਿੰਘ, ਮੇਰਾ ਲਾਸਟ ਪ੍ਰਸ਼ਨ ਆ ਇਹ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਨੇ ਜੀਵਨ ਕੱਢਣਾ।
ਹੂੰ।
ਇੱਥੇ ਮੇਰਾ ਪੱਚੀ ਸਾਲ ਦਾ ਰਿਕਾਰਡ ਆ, ਪਤਾ ਨਹੀਂ ਗੰਦਾ ਏ। ਜਾਣੀ ਕਿ ਮੈਂ ਕਿਸੇ ਤੋਂ ਮੰਗਿਆ ਨਹੀਂ ਵੀ ਮੈਨੂੰ ਦਸ ਰੁਪਏ ਦੇ ਦੇ। ਅਗਲੇ ਵੱਡੇ ਤੇਰੇ ਵਰਗੇ ਮੈਨੂੰ ਆ ਕੇ ਗੱਡੀਆਂ ਵਾਲੇ ਕਹਿੰਦੇ ਨੇ ਵੀ ਬਾਬਾ ਕੀ ਦਈਏ।
ਹੂੰ।
ਮੈਂ ਕਿਹਾ ਭਾਈ ਪਹਿਲਾਂ ਤੁਸੀਂ ਮੰਗ ਲਓ, ਮੈਂ ਫੇਰ ਮੰਗ ਲੂੰਗਾ ਨਾ। ਮੈਂ ਤਾਂ ਮੰਗਤਾ ਹੈਗਾ ਹੀ ਇਹਨਾਂ ਦਰ ਦਾ, ਸ਼ਨੀਦੇਵ ਗ੍ਰਹਿ ਦਾ, ਕਹਿ ਲਓ ਕਾਲ ਦਾ।
ਠੀਕ
ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਇੱਕ ਇੱਕ ਅੱਖਰ ਆ, ਉਹ 'ਚ ਲਿਖਿਆ ਹੋਇਆ ਕਲਯੁਗ ਆ। ਇੱਕ ਅੱਖ ਮੀਚਣੀ ਹੁੰਦੀ ਆ, ਇੱਕ ਖੋਲਣੀ ਹੁੰਦੀ ਆ ਨਾ।
ਠੀਕ ਹੈ।
ਉਹ ਕਹਿੰਦੇ ਵੀ ਕਿਵੇਂ ਅਲਟਰਾਸਾਊਂਡ ਕਰੇਗਾ? ਮੈਂ ਕਿਹਾ ਵੀ ਸਾਹਮਣੇ ਬਿਠਾ ਕੇ
ਠੀਕ ਹੈ।
ਵੀ ਉਹਦੇ ਸਰੀਰ ਦੇਖਿਆ ਜਾਊਗਾ, ਉਹਦਾ ਮੱਥਾ ਅੱਖ ਨਾਲ ਹੀ ਦੇਖਿਆ ਜਾਣਾ।
ਬਿਲਕੁਲ।
ਜਿਹੜਾ ਅਲਟਰਾਸਾਊਂਡ ਆ ਉਹ ਇਲੈਕਟ੍ਰੋਨਿਕ ਨਾਲ ਹੁੰਦਾ, ਇਹਦਾ ਮੰਨਦੇ ਹੋ?
ਬਿਲਕੁਲ।
ਇੱਕ ਆਪਣੇ ਕੋਲ ਸ਼ਾਸਤਰ ਆ ਵੀ ਅੱਖ ਨਾਲ ਆਪਾਂ ਕਿਸੇ ਨੂੰ ਵੀ ਉਹਦਾ ਗ੍ਰਹਿ ਨਕਸ਼ਤਰ ਦੇਖ ਸਕਦੇ ਆ। ਠੀਕ ਆ।
ਠੀਕ ਹੈ।
ਹੁਣ ਜਿਹਨੂੰ ਪੰਜਾਬੀ 'ਚ ਲਿਖਣਾ ਹੀ ਨਹੀਂ ਆਉਂਦਾ, ਉਹਨੂੰ ਪੜ੍ਹਨਾ ਨਹੀਂ ਆਉਂਦਾ, ਕੀ ਉਹ ਮੰਨੂ ਵੀ ਇਹ ਪੰਜਾਬੀ ਆ?
ਉਹਦੇ ਵਾਸਤੇ ਤਾਂ ਅੱਖਰ ਹੀ ਹੈ, ਚਾਹੇ ਪੰਜਾਬੀ ਦਾ ਹੋਇਆ ਚਾਹੇ ਕਾਹੇ ਦਾ ਹੋਇਆ, ਜਦ ਉਹਨੂੰ ਪੜ੍ਹਨਾ ਨਹੀਂ ਆਉਂਦਾ।
ਹਾਂ, ਉਹਨੇ ਅੱਖਰ ਦੇਖ ਲੈਣਾ ਵੀ ਆਹ ਪੰਜਾਬ 'ਚ ਹੁੰਦੇ ਨੇ, ਊੜਾ ਐੜਾ ਮਾੜਾ ਮੋਟਾ ਤਾਂ ਹੁੰਦਾ ਹੀ ਆ।
ਬਿਲਕੁਲ।
ਤੇ ਉਹ ਸ਼ਾਸਤਰ ਨੇ, ਜਿਵੇਂ ਆਪਣੇ ਚਾਰੇ ਧਰਮ ਲਾ ਲਓ, ਸ਼ਾਸਤਰ ਕਿਸੇ ਗਲਤ ਚੀਜ਼ ਦਾ ਨਾਂ ਨਹੀਂ ਭਿੰਦਰ ਸਿੰਘ।
ਠੀਕ ਹੈ।
ਗਲਤ ਦਾ ਨਾਂ ਤਾਂ ਨਹੀਂ ਬਾਈ।
ਨਹੀਂ।
ਸ਼ਾਸਤਰ ਇੱਕ ਸਿੱਖਣਾ ਹੈ, ਕੋਈ ਵੀ ਆ ਜਾਏ, ਪੰਜਾਬ ਪੁਲਿਸ ਦੇ ਮਹਿਕਮੇ ਦੀ ਭਰਤੀ ਲਾ ਲਓ ਆਪਣੇ ਪੰਜਾਬ ਦੀ, ਉਹਦੇ ਵਿੱਚ ਜਿਹੜਾ ਰੂਲ ਫੋਲੋ ਕਰੂਗਾ ਉਹ ਉਹਦੇ ਵਿੱਚ ਮਤਲਬ ਜਾਊਗਾ ਕਿ ਨਾ ਉੱਥੇ ਅਹੁਦੇ ਤੇ, ਚਾਹੇ ਉਹ ਕਾਂਸਟੇਬਲ ਆ, ਚਾਹੇ ਅਫਸਰ ਆ, ਚਾਹੇ ਵੱਡਾ ਹੈ ਡੀ I ਜੀ ਆ ਨਾ।
ਬਿਲਕੁਲ।
ਵੀ ਆਪਣੇ ਕਿਸੇ ਨਾਲ ਬਹਿਸ ਨਹੀਂ ਬਾਈ, ਆਪਣਾ ਤਾਂ ਵੀ ਸ਼ਨੀਦੇਵ ਨੇ ਆਪਣੇ ਸ਼ਾਸਤਰ ਨੇ ਬਸ, ਜਿਵੇਂ ਬਰਮਾ ਹੈ, ਰਾਵਣ ਆ,
ਠੀਕ ਹੈ।
ਉਹ ਅਸੀਂ ਪੜ੍ਹੇ ਹੋਏ ਆ ਮਾੜੇ ਮੋਟੇ ਵੈਦ ਦੇ, ਜਿਵੇਂ ਘਾਹ ਦੇ ਤੱਤ ਨੇ, ਪਾਣੀ ਦੇ ਪੰਜ ਨੇ, ਏਦਾਂ ਏਦਾਂ ਕਰਕੇ ਆਪਾਂ ਅੱਖ ਨਾਲ ਦੇਖ ਕੇ ਅਗਲੇ ਨੂੰ ਬਿਮਾਰੀ ਦੱਸ ਸਕਦੇ ਹਾਂ। ਫਿਰ ਗ੍ਰਹਿਾਂ ਦੇ ਮੁਤਾਬਕ ਜਿਵੇਂ ਕਲਯੁਗ ਜਾਇ ਜਾਂ ਕਰਮਾ ਨਾ, ਸ਼ਨੀਦੇਵ ਨੇ ਜਿਹੜੇ ਤਰਾਜੂ, ਤੱਕੜੀ, ਕੁੰਭ ਰਾਸ਼ੀ ਬਹੁਤ ਵਧੀਆ ਰਹਿਣੀ ਆ ਬਾਈ, ਬਾਰਾਂ ਦੀਆਂ ਬਾਰਾਂ।
ਹੂੰ।
ਜਿਹੜਾ ਕਿ ਕਾਲ ਨੂੰ ਮੰਨੂਗਾ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਮਤਲਬ ਰੂਪ ਆ, ਇੱਕ ਕਾਲ ਦਾ ਹੈ, ਕਿਉਂ ਕਾਲ ਨੂੰ ਕੱਟਦੇ ਨੇ ਗੁਰੂ ਗ੍ਰੰਥ ਸਾਹਿਬ।
ਹੂੰ।
ਗਲਤ ਤਾਂ ਨਹੀਂ ਬੋਲਦੇ ਆਪਾਂ।
ਨਹੀਂ।
ਇੱਕ ਨੇ ਆਪਣਾ ਵਿਸਾਖੀ ਦੇ ਵਿੱਚ ਕਈ ਕਹਿੰਦੇ ਨੇ ਵੀ ਇੱਕਣਾ ਤੂੰ ਮੰਦਿਰ ਦੇ ਵਿੱਚ ਕਰਦਾ ਆਇਆ ਨਾ। ਮੈਂ ਕਿਹਾ ਵੀ ਮੰਦਿਰ ਤਾਂ ਭਗਵਾਨ ਦਾ, ਉਹ ਚ ਕੋਈ ਵੀ ਬੈਠ ਸਕਦਾ ਮਜ਼ਹਬ।
ਬਿਲਕੁਲ।
ਇਹ ਆਪਣੇ ਵਿਚਾਰ ਨੇ ਦੁਨੀਆ ਨਾਲ ਵੀਰੇ, ਆਪਣਿਆਂ ਨਾਲ ਦੁਨੀਆ ਨਹੀਂ ਮੇਰੇ ਤੋਂ ਕਿਹਾ ਜਾਂਦਾ, ਕਿਉਂਕਿ ਦੁਨੀਆ ਬਣਾ ਦਿੰਦੀ ਆ ਬਗਾਨਾ ਹਨਾ।
ਹੂੰ।
ਹੁਣ ਬੀਬੀਆਂ ਆਉਣ ਲੱਗ ਗਈਆਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਕਿਹਾ ਭਾਈ ਬੀਬੀਓ ਇੱਥੇ ਮੱਥਾ ਟੇਕੋ ਸ਼ਨੀ ਦੇਵ ਨੂੰ ਹਨਾ, ਮਹਾਕਾਲੀ ਨੂੰ, ਨਰਾਤੇ ਚੱਲਦੇ ਨੇ, ਪਤੀ ਦੀ ਮੰਨੋ।
ਠੀਕ ਹੈ। ਹੂੰ।
ਇਹੀ ਕਹਿ ਸਕਦੇ ਆਪਾਂ
ਬਿਲਕੁਲ।
ਵੀ ਬੀਬੀਆਂ ਨੇ ਜਿਹੜੀਆਂ ਇਹ ਬਸ ਬੀਬੀਆਂ ਰੱਬ ਰਜਾਈਆਂ ਨਾ, ਇਹ ਬੀਬੀਆਂ ਨੂੰ ਜਿਹੜਾ ਰੱਬ ਮਤਲਬ ਪੂਰਾ ਕਰਦਾ, ਇਹ ਸਾਡੀ ਤਾਂ ਇਹਨਾਂ ਨੂੰ ਨਮਸਕਾਰ ਆ, ਚਾਹੇ ਕੋਈ ਵੀ ਨਾਰੀ ਹੈ, ਨਾਰੀ ਆ ਜਿਹੜੀ।
ਠੀਕ ਹੈ।
ਅਸੀਂ ਸਿੱਖਿਆ ਸ਼ਾਸਤਰਾਂ ਦੇ ਵਿੱਚ ਵੀ ਨਾਰੀ ਦਾ ਸਤਿਕਾਰ ਹੋਣਾ ਚਾਹੀਦਾ, ਲਕਸ਼ਮੀ ਆ, ਨਹੀਂ ਫਿਰ ਕਲਯੁਗ ਆ ਨਾ।
ਬਿਲਕੁਲ।
ਮਾਂ ਪਾਰਵਤੀ ਦੇ ਰੂਪ ਮਾਂ ਕਾਲੀ ਦਾ ਹੈ, ਫਿਰ ਉਹ ਕਲੇਸ਼ ਕਰਦੀ ਆ, ਜਨਾਨੀ ਵੀ ਉਦਾਂ ਹੀ ਕਰਦੀ ਆ।
ਬਿਲਕੁਲ।
ਨਾਰੀ ਬਦਕਾਰ ਨਾ ਹੋਵੇ ਹਨਾ,
ਬਿਲਕੁਲ।
ਭਰਾਵਾਂ ਵਿੱਚ ਖਾਰ ਨਾ ਹੋਵੇ ਹਨਾ।
ਠੀਕ।
ਅੱਖ ਦੀ ਦੇਖਣੀ ਤੇ ਬੰਦੇ ਨੂੰ ਜੱਜਮੈਂਟ ਹੋ ਸਕਦੀ ਆ ਵੀ ਇਹ ਬੰਦਾ ਆਪਣੇ ਨਾਲ ਗਲਤ ਕਰੂਗਾ ਹਨਾ।
ਬਿਲਕੁਲ।
ਇਹ ਆਪਣਾ ਸ਼ਾਸਤਰ ਨਹੀਂ, ਮੈਨੂੰ ਖਬਰ ਆ ਕਿਹਨੇ ਦੰਗ ਦੇਣਾ, ਉਹ ਨਹੀਂ ਗੱਲ। ਜਦੋਂ ਮੌਤ ਆਉਣੀ ਆ ਵੀਰੇ, ਕੋਈ ਬਿਸਤਰਾ ਨਹੀਂ ਸੰਭਾਲਦੀ, ਕੋਈ ਉਮਰ ਨਹੀਂ ਦੇਖਦੀ। ਉਹ ਗਰਭ ਦੇ ਵਿੱਚ ਵੀ ਮਹਾਰਾਜ ਜੀ ਬਾਣੀ ਦੇ ਲਿਖਿਆ, ਕਹਿੰਦੇ ਉੱਥੇ ਵੀ ਤੂੰ ਗਰਭ ਵਿੱਚ ਮਰਿਆ ਹੀ ਹੁੰਦਾ। ਜੇ ਬਾਣੀ ਮਾਂ ਦੇ ਵਿੱਚੋਂ ਮਤਲਬ ਬੋਲਦੀ ਆ, ਜੇ ਮਾਂ ਨੇ ਜਨਮ ਦਿੱਤਾ ਤਾਂ ਆਪਾਂ ਬਾਣੀ ਪੜ੍ਹੀ।
ਇਹ ਚੀਜ਼ਾਂ ਤਾਂ ਮੰਨੀਆਂ ਹੋਈਆਂ ਨੇ, ਜਿਵੇਂ ਅਗਲਾ ਕਹਿੰਦਾ ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰ ਨੂੰ, ਇਸ਼ਕ ਨਾ ਦੇਖੇ ਜਾਤ, ਇਹ ਚੀਜ਼ਾਂ ਮੰਨੀਆਂ ਹੋਈਆਂ ਨੇ।
ਕਿਆ ਬਾਤ ਆ ਬਾਈ। ਚਲੋ ਕੱਲ ਨੂੰ ਇਹ ਸ਼ਨੀਵਾਰ ਤੇ ਆਪਾਂ ਪਾਵਾਂਗੇ ਗ੍ਰਹਿਾਂ ਦੇ ਤੌਰ ਤੇ। ਗ੍ਰਹਿ ਕੀ ਨੇ? ਕਾਲ ਨੇ, ਜਿਵੇਂ ਮਹਾਕਾਲ ਨੇ ਨਾ, ਸ਼ਿਵ ਜੀ ਭੋਲੇਨਾਥ ਮਹਾਕਾਲੀ, ਇਹਨਾਂ ਦਾ ਰੂਪ ਆ ਜਿਹੜੀ ਮਾਂ ਪਾਰਵਤੀ ਆ, ਉਹ ਬਾਣੀ ਵਿੱਚ ਵੀ ਲਿਖਿਆ ਮਾਂ ਪਾਰਵਤੀ ਮਾਈ, ਮਾਤਾ ਪਾਰਵਤੀ ਮਾਈ, ਏਦਾਂ ਲਿਖਿਆ ਨਾ। ਤੇ ਉਹ ਗੱਲ ਆ ਵੀ ਉਹ ਨਾਰੀ ਆ, ਬਾਬੇ ਨਾਨਕ ਨੇ ਵੀ ਸਿਫਤ ਕਰੀ ਆ ਉਹਦੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਹਨਾ।
ਆਇਆ ਬਾਬੇ ਨਾਨਕ ਤੋਂ ਲੈ ਕੇ ਨੌ ਪਾਤਸ਼ਾਹੀਆਂ ਤੱਕ ਸਾਰਿਆਂ ਨੇ ਸਭ ਕੁਝ ਸਮਝਾਇਆ ਹੀ ਆ। ਉਹਦੇ ਵਿੱਚ ਆਏ ਆ, ਜਦੋਂ ਕੋਈ ਫਸਲ ਬੀਜਣੀ ਹੋਵੇ ਫਿਰ ਖੇਤ ਤਿਆਰ ਕਰਨਾ ਪੈਂਦਾ।
ਹਾਂ।
ਨੌ ਪਾਤਸ਼ਾਹੀਆਂ ਨੇ ਖੇਤ ਤਿਆਰ ਕੀਤਾ, ਦਸਵੇਂ ਪਾਤਸ਼ਾਹ ਨੇ ਜਾ ਕੇ ਬੂਟਾ ਲਾਇਆ, ਉਹਨਾਂ ਨੇ ਅੰਮ੍ਰਿਤ ਸੰਚਾਰ ਕਰਿਆ।
ਹੂੰ।
ਠੀਕ ਹੈ, ਜਿਵੇਂ ਕਹਿੰਦੇ ਹਰ ਕਾ ਸੇਵਕ ਹਰ ਜਿਹਾ ਭੇਦ ਨਾ ਜਾਣੇ ਨਾਨਕ ਦੇਹਾ, ਜੇ ਅੰਦਰੋਂ ਬਾਹਰੋਂ ਇੱਕ ਹੋਵੇ ਤਾਂ।
ਬਸ
ਜਿਵੇਂ ਆਮ ਕਹਿੰਦੇ ਆ ਗੋਡ is one, ਇਹ ਕਹਿੰਦੇ ਏਕਮਕਾਰ ਫਰਕ ਕੋਈ ਨਹੀਂ।
ਠੀਕ ਆ।
ਠੀਕ ਹੈ, ਬਾਕੀ ਇਹ ਜਿਵੇਂ ਕਹਿੰਦੇ ਮੌਜ ਫਕੀਰਾਂ ਦੀ ਜੱਗ ਕਮਲਾ ਕੀ ਜਾਣੇ।
ਹਾਂਜੀ। ਚੱਲ ਆਪਾਂ ਤਾਂ ਫਕੀਰ ਵੀ ਨਹੀਂ ਹੈਗੇ ਵੀਰੇ, ਆਪਾਂ ਤਾਂ ਰਸਤੇ 'ਚ ਚੱਲਦੇ ਆ। ਮੇਰਾ ਮੈਂ ਤੂੰ ਤਾਂ ਵਧੀਆ ਬੰਦਾ ਬ੍ਰਹਮ ਗਿਆਨੀ ਆ, ਕਿਉਂਕਿ ਗਿਆਨ ਦੀ ਗੱਲ ਉਹੀ ਕਰਦਾ ਵੀਰੇ। ਮੈਂ ਤੈਨੂੰ ਗਲਤ ਕਹਾਂ ਤਾਂ ਵੀ ਜਿਹਦੇ ਕੋਲ ਨੌਲੇਜ ਹੋਵੇ, ਵਕੀਲ ਵਕੀਲ ਕੋਲ ਖੜਦਾ ਨਾ।
ਚਲੋ ਯਾਰ, ਦੁਨੀਆ ਇੱਕ ਮੇਲਾ, ਆਪਾਂ ਮੇਲਾ ਦੇਖਣ ਆਏ ਆ। ਜਿਵੇਂ ਮੇਲੇ ਦੀ ਡੈਫੀਨੇਸ਼ਨ ਦੇਖ ਲਾ, ਮੇਲੇ ਦਾ ਅਰਥ ਆ ਕੀ ਹੈ? ਸਭੇ ਸਾਝੀ ਵਾਰਤਾ। ਮੇਲੇ 'ਚ ਕਿਸੇ ਨੂੰ ਪੁੱਛ ਕੇ ਨਹੀਂ ਆਇਆ ਜਾਂਦਾ।
ਹੂੰ ਖਾਲਸੇ ਉੱਤੇ ਜਾਂ ਚੱਲ ਰਹੀ ਤੇਰੀ ਪਹਿਲਾਂ ਸ਼ੇਅਰ ਤੇਰੀ ਵੀ ਹਾਂ ਵੀ ਉਹਨਾਂ ਨੇ ਕਹਿ ਲਓ ਪੰਜ ਤੱਤ ਬਾਹਰ ਕੱਢਤੇ ਦਸਵੇਂ ਪਾਤਸ਼ਾਹ ਨੇ।
ਹੂੰ। ਹੂੰ।
ਜਿਵੇਂ ਤੁਸੀਂ ਮੈਨੂੰ ਪਹਿਲਾਂ ਵੀ ਦੱਸਿਆ ਸੀ ਉਹ ਕਿਹੜੇ ਕਿਹੜੇ ਤੱਤ ਗ੍ਰਹਿ ਸੀਗੇ, ਹਨਾ ਜੀ।
ਹੂੰ।
ਤੇ ਅਕਾਲ ਪੁਰਖ ਤਾਂ ਦਸਵੇਂ ਪਾਤਸ਼ਾਹ ਸੀ ਉਹਨਾਂ 'ਚ।
ਠੀਕ ਹੈ।
ਉਹਨਾਂ ਨੇ ਆਪਣੇ ਆਪ ਚੋਂ ਬਾਹਰ ਕੱਢ ਕੇ ਪੰਜ ਦੇ ਲਾ ਖੜਾਤੇ ਬਾਈ। ਉਹ ਦੇਖਦੇ ਸੀ, ਜਿਵੇਂ ਆਪਾਂ ਕਹਿੰਦੇ ਆ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਹਨਾ।
ਹੂੰ।
ਉਹ ਗੁਰੂ ਸੀਗੇ, ਬ੍ਰਹਮ ਗਿਆਨੀ ਸੀਗੇ, ਬ੍ਰਹਮ ਦਾ ਉਹਨਾਂ ਨੂੰ ਗਿਆਨ ਸੀ ਸੰਸਾਰ ਦਾ, ਬ੍ਰਹਮਾ ਦਾ।
ਠੀਕ ਹੈ।
ਚਾਰ ਵੇਦ ਇੱਕ ਮੰਤਰ ਵਾਹਿਗੁਰੂ ਦਾ ਬਣਾ ਕੇ ਗੁਰੂ ਗ੍ਰੰਥ ਸਾਹਿਬ ਸਾਹਿਬ ਤੇ ਆਸ ਸੁੱਤਾ ਉੱਤੇ ਗੁਰਮੁਖ ਸਿੰਘ ਆ। ਇਸ ਕਰਕੇ ਅਸੀਂ ਗ੍ਰਹਿਾਂ ਤੱਤਾਂ ਨਕਸ਼ਤਰਾਂ ਨਾਲ ਮਨਾਇਆ ਹੈ ਵਿਸਾਖੀ। ਵਿਸਾਖੀ ਕੋਈ ਆਮ ਮੇਲਾ ਨੀਗਾ, ਇਹ ਅਕਾਲ ਪੁਰਖ ਕਰਕੇ ਗਿਆ, ਖੇਡ ਕੇ ਗਏ ਨੇ ਖੇਡਾਂ ਉਹਨਾਂ ਦੀਆਂ ਹਨਾ, ਬਚਪਨ ਤੋਂ ਲੈ ਕੇ ਐਂਡ ਤੱਕ।
ਠੀਕ ਹੈ।
ਭਗਤਾਂ ਦੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵਿਆਂ ਤੱਕ ਭਗਤ ਜੋ ਵੀ ਇਹਨਾਂ 'ਚ ਬੈਠੇ ਨੇ ਉਹਨਾਂ ਨੂੰ ਨਮਸਕਾਰ ਆ। ਗ੍ਰਹਿ ਇਹ ਨਹੀਂ ਕਹਿੰਦਾ ਵੀ ਤੂੰ ਅਕਾਲ ਪੁਰਖ ਨੂੰ ਨਾ ਮੰਨ।
ਨਹੀਂ, ਮੈਂ ਉਹੀ ਤੈਨੂੰ ਕਹਿੰਦਾ ਸੀ ਵੀ ਮੇਲੇ ਦਾ ਅਰਥ ਇਹੀ ਹੁੰਦਾ ਵੀ ਸਭੇ ਸਾਡੀ ਵਾਰਤਾ, ਮੇਲੇ ਵਿੱਚ ਕੋਈ ਵੀ ਆ ਸਕਦਾ, ਕਿਸੇ ਨੂੰ ਪੁੱਛ ਕੇ ਆਉਣ ਦੀ ਲੋੜ ਨਹੀਂ, ਕਿਸੇ ਨੂੰ ਸੱਦਾ ਦੇਣ ਦੀ ਲੋੜ ਨਹੀਂ।
ਹਾਂ।
ਠੀਕ ਹੈ, ਕਿਸੇ ਨੂੰ ਸਪੈਸ਼ਲ ਨਹੀਂ ਕਿਹਾ ਜਾਂਦਾ, ਕੋਈ ਵੀ ਆ ਸਕਦਾ, ਕੋਈ ਮਜ਼ਹਬ ਹੋਵੇ, ਕੋਈ ਧਰਮ ਹੋਵੇ, ਕੋਈ ਜਾਤ ਹੋਵੇ, ਗਰੀਬ ਵੀ ਆਊ, ਅਮੀਰ ਵੀ ਆਊ, ਰਾਜਾ ਵੀ ਆਊ, ਭਿਖਾਰੀ ਵੀ ਆਊ, ਸਾਰੇ ਆ ਸਕਦੇ ਆ ਉਹ 'ਚ।
ਚੰਗਾ ਬਾਈ, ਫਤਿਹ। ਕੋਈ ਗਲਤੀ ਮਲਤੀ ਮਾਫ। ਇਹ ਸਾਡੇ ਵਿਚਾਰ ਨੇ ਸ਼ਨੀਦੇਵ ਗ੍ਰਹਿਾਂ ਦੇ ਨਾਲ, ਕਿਉਂਕਿ ਤੁਸੀਂ ਬਾਣੀ ਨਹੀਂ ਪੰਜ ਪੜ੍ਹਦੇ, ਉਹ ਜੋ ਵੀ ਕੰਘਾ ਇਸ਼ਨਾਨ ਆ, ਇਸ਼ਨਾਨ ਕਰਕੇ ਆਸਣ ਤੇ ਬਹਿੰਦੇ ਨੀਗੇ। ਸਿੱਖ ਤਾਂ ਉਹੀ ਹੈ ਵੀਰੇ,
ਹੂੰ।
ਪੰਜਾਂ ਕੰਕਾਰਾਂ ਦੇ ਉਹ ਰੱਖਦਾ। ਮੈਂ ਤਾਂ ਸਿੱਖ ਨੀਗਾ, ਮੇਰਾ ਬਚਪਨ ਤੋਂ ਗੁਰਮੁਖ ਸਿੰਘ ਆ। ਬਾਅਦ ਚ ਮੈਂ ਸ਼ਾਸਤਰੀ ਵੈਦ ਬਹੁਤ ਤਰ੍ਹਾਂ ਦੇ ਮੇਰੇ ਕੋਲ ਸ਼ਾਸਤਰ ਸਿਖਾਏ, ਕੁਛ ਮੈਂ ਇੱਛਕ ਸੀਗਾ ਬਈ ਇਹਦਾ ਤੈਨੂੰ ਪਤਾ ਡੱਬ ਵਾਲੀ
ਠੀਕ ਹੈ।
ਇਹ ਆਪਾਂ ਨੂੰ ਪਹਿਲੀ ਪੌੜੀ ਮਿਲ ਗਈ, ਆਪਾਂ ਨੂੰ ਲੋੜ ਨਹੀਂ ਗਾਂਹ ਚੜ੍ਹਨ ਦੀ। ਬਾਕੀ ਜੋ ਸੰਗਤ ਕਰੂ ਭਿੰਦਰਾ ਉਹਨਾਂ ਦੇ ਰਹਿਣੀ ਆ, ਅਸੀਂ ਹੁਕਮ ਮੰਨਦਾ ਰਹਾਂਗੇ। ਸ਼ਨੀਦੇਵ ਕਮੇਟੀ ਦਾ ਪੰਜ ਜਾਣੇ ਮੇਨ ਅਸੀਂ, ਉਹਦੇ ਵਿੱਚ ਇਹਨਾਂ ਨੇ ਵਡਿਆਈ ਕਰਕੇ ਇਹਨੂੰ ਮੂਹਰੇ ਕਰਤਾ। ਚਲੋ ਮੈਂ ਚੱਲਣ ਵਾਲਾ ਨਹੀਂ, ਫੇਰ ਵੀ ਕੀ ਸੋਚਦੇ ਆ ਜੀਭ ਦਿੱਤੀ ਆ ਉਸਤਤ ਕਰਕੇ ਖੱਟ ਲਓ ਹਨਾ।
ਬਿਲਕੁਲ।
ਤੇ ਇਹ ਕਮੇਟੀ ਪੰਜਾਂ ਦੇ ਵਿੱਚ ਚੱਲਣੀ ਆ ਬਾਈ ਗਾਹਾਂ ਨੂੰ ਵੀ। ਇਹ YouTube ਤੇ ਪਾਤੀ, ਇਹਦਾ ਕੋਈ ਪ੍ਰਧਾਨ ਨਹੀਂ ਹੋਣਾ, ਮੈਂ ਵੀ ਨਹੀਂ ਗਾ। ਇਹ ਤੁਸੀਂ ਸ਼ਨੀ ਮਹਾਰਾਜ ਦੇ ਨਾਂ ਤੇ ਰੱਖ ਲਿਓ, ਗੁਰਮੁਖ ਬ੍ਰਹਮ ਗਿਆਨ ਵਿਦਿਆਲਾ, ਜਿਵੇਂ ਸ਼ਨੀ ਬ੍ਰਹਮ ਗਿਆਨ ਵਿਦਿਆਲਾ ਹਨਾ।
ਠੀਕ ਹੈ।
ਇਹ ਬੇਨਤੀ ਆ ਵੀ ਪ੍ਰਧਾਨ ਆ ਜਿਹੜਾ ਉਹ ਚਾਰਾਂ ਦੀ ਮੰਨੂਗਾ।
ਠੀਕ ਹੈ।
ਪ੍ਰਧਾਨ ਤਿੰਨ ਦੀ ਇਹ ਸਹੀ ਨਹੀਂ, ਉਹਨਾਂ ਦੋਨਾਂ ਨੂੰ ਕੱਢ ਸਕਦਾ, ਨਵੇਂ ਪਾ ਸਕਦਾ।
ਠੀਕ।
ਪ੍ਰਧਾਨ ਵੀ ਜਿਹੜਾ ਚਾਰਾਂ ਦੀ ਮੰਨੂ ਉਹਨੂੰ ਮੰਨਿਆ ਜਾਣਾ।
ਠੀਕ।
ਤਾਸ਼ ਪਊਗੀ ਪੰਜਾਂ ਦੇ ਵਿੱਚ, ਜਿਹੜਾ ਵਿੱਚ ਇੱਕ ਚੱਕਿਆ ਗਿਆ ਉਹ ਪ੍ਰਧਾਨ ਆ, ਬਾਕੀ ਚੁਣੇ ਜਾਣਗੇ ਚਾਰ। ਠੀਕ ਆ ਬਾਈ।
ਚਲੋ ਠੀਕ ਹੈ ਜੀ।
ਚੰਗਾ ਬਾਈ, ਫਤਿਹ।